ਸਾਹਿਬ, ਕੀ ਮਾਮਲਾ ਹੋਇਆ ਜਿਹੜਾ ਸਾਰਾ ਜਿਹੜਾ ਮੁਹੱਲਾ ਇਕੱਠਾ ਹੋਇਆ?
ਮਾਮਲਾ ਇਹ ਹੋਇਆ ਜੀ, ਸਾਡੇ ਇੱਥੇ ਮਹੱਲੇ 'ਚ, ਮਾਸ਼ਾ ਮਹੱਲੇ 'ਚ ਚਿੱਟਾ ਤੇ ਗੋਲੀਆਂ ਵਿਕਦੀਆਂ, ਸ਼ਰੇਆਮ ਵਿਕਦੀਆਂ, ਲਾਈਨਾਂ ਲੱਗ ਕੇ ਵਿਕਦੀਆਂ। ਉਸ ਬਾਰੇ ਇੱਕ ਮੁੰਡੇ ਨੇ ਹੁਣ ਟੀਕਾ ਲਾ ਲਿਆ ਸੀਗਾ, ਉਹ ਜ਼ਿਆਦਾ ਬੇਹੋਸ਼ ਹੋ ਗਿਆ, ਬਲੱਡ ਪ੍ਰੈਸ਼ਰ ਉਹਦਾ ਵੱਧ ਗਿਆ ਸੀ।
ਲਾਇਆ ਜੀ ਦੋ ਤਿੰਨ ਜਣੇ, ਪਹਿਲਾਂ ਦੋ ਜਣੇ ਮਰ ਗਏ।
ਹਾਂ, ਇਸ ਕਰਕੇ।
ਤਾਂ ਹੁਣ ਪੁਲਿਸ ਆਈ ਸੀ, ਪੁਲਿਸ ਕਾਫੀ ਦੇਰੀ ਨਾਲ ਆਈ ਹੈ।
ਪੁਲਿਸ ਘੱਟੋ ਘੱਟ 1.5 ਘੰਟੇ ਬਾਅਦ ਆਈ ਹੈ ਜੀ, 5:30 ਵਜੇ ਦਾ ਫੋਨ ਕੀਤਾ ਸੀ, 1.5 ਘੰਟੇ ਬਾਅਦ ਪੁਲਿਸ ਆਈ ਹੈ।
ਸਵਾਲ ਪੁਲਿਸ ਤੇ ਖੜੇ ਹੋਏ ਆ।
ਪੁਲਿਸ ਹੋਇਆ ਜੀ, ਤੁਹਾਡੇ ਸਾਹਮਣੇ ਆ, ਦੇਖ ਲਓ ਤੁਸੀਂ। 1.5 ਘੰਟੇ ਬਾਅਦ ਪੁਲਿਸ ਆਈ ਹੈ ਸਾਡੇ ਕੋਲੇ, ਐਸਐਸਪੀ ਨੂੰ ਫੋਨ ਕੀਤਾ, ਫਿਰ ਜਾ ਕੇ ਪੁਲਿਸ ਆਈ ਹੈ।
ਹਾਂ, ਕੀ ਲੱਗਦਾ ਨਸ਼ੇ ਤਸਕਰਾਂ ਦੇ ਹੌਸਲੇ ਬੁਲੰਦ ਹੈ?
ਪੂਰੇ ਬੁਲੰਦ ਹੈ ਜੀ, ਤੁਸੀਂ ਦੇਖ ਲਓ ਕਿੱਲਿਆਂ ਵਾਲੀ ਪਿੰਡ 'ਚ ਕੀ ਹਾਲ ਹੋਇਆ। ਨਸ਼ਾ ਤਸਕਰਾਂ ਨੇ ਇੱਕ ਮੁੰਡਾ ਹੀ ਮਾਰਤਾ, ਦੂਜਾ ਸੀਰੀਅਸ ਅਜੇ ਵੀ। ਉਹਨਾਂ ਨੇ ਵਿਚਾਰਿਆਂ ਨੇ ਧਰਨਾ ਪ੍ਰਦਰਸ਼ਨ ਕਿੰਨਾ ਕੁਝ ਕਰ ਲਿਆ, ਅਜੇ ਕੋਈ ਕਾਰਵਾਈ ਹੋਈ ਹੈ ਦੱਸੋ? ਉਹੀ ਹਾਲਾਤ ਸਾਡੇ ਮੰਡੀ ਦੇ ਹੋਏ ਪਏ ਆ। ਜੇ ਅਸੀਂ ਕਿਸੇ ਨੂੰ ਕਹਿ